ਅੱਜ ਇੱਕ ਫਰਵਰੀ ਆ ਭਰਾਵੋ, ਦੋ ਹਜ਼ਾਰ ਪੱਚੀ ਦਾ ਦਿਨ ਆ। ਅੱਜ ਬਾਈ ਬੱਲਾ ਸਿੰਘ, ਬੱਲਾ ਸਿੰਘ ਤੇ ਬਾਈ ਤੁਹਾਡਾ ਨਾਮ ਕੀ ਹੈ?
ਦਰਸ਼ਨ ਸਿੰਘ।
ਦਰਸ਼ਨ ਸਿੰਘ ਤੁਹਾਡਾ ਨਾਮ। ਤੁਹਾਡਾ ਬਾਈ?
ਗੇਲਾ ਸਿੰਘ।
ਗੇਲਾ ਸਿੰਘ। ਤੇਰਾ ਨਾਮ ਜੀ? ਰਾਜਵਿੰਦਰ ਸਿੰਘ। ਬੱਲਾ ਸਿੰਘ, ਪਿੰਡ ਕਿਹੜਾ ਜੀ ਤੁਹਾਡਾ?
ਰਾਤੇਣਾ।
ਰਾਤੇ
ਰਾਤ ਰਹਿਣਾ।
ਰਾਈਟ ਰਹਿਣਾ।
ਰਾਈ ਧਰਾਣਾ, ਰਾਈ ਧਰਾਣਾ ਨਾ, ਡਿਸਟ੍ਰਿਕਟ ਸੰਗਰੂਰ ਦਾ ਪਿੰਡ ਹੀ ਹੈ ਨਾ ਜੀ ਇਹ?
ਹਾਂਜੀ। ਹਾਂ ਜੀ।
ਡਿਸਟ੍ਰਿਕਟ ਸੰਗਰੂਰ ਦਾ ਪਿੰਡ ਆ, ਲਾਸਟ ਜੇ ਪਿੰਡਾਂ ਜਾ ਕੇ ਜਮਾ ਬਾਰਡਰ ਤੇ ਆ ਗਿਆ ਨਾ ਜੀ ਇਹ।
ਹਾਂਜੀ ਹਾਂ।
ਹਰਿਆਣੇ ਦਾ ਉਧਰ ਬਾਰਡਰ ਆ ਗਿਆ ਨਾ ਬਾਕੀ।
ਆ ਪੰਜਾਬ ਹੀ ਆ।
ਨਹੀਂ ਨਹੀਂ, ਗਾਹਾਂ ਹ- ਹਰਿਆਣਾ ਲੱਗ ਗਿਆ ਨਾ।
ਹਾਂ।
ਹਾਂ, ਜਮਾ ਜਾਖਲ ਏਰੀਏ 'ਚ ਟਰੈਕਟਰ ਦਿੱਤਾ ਭਰਾਵੋ ਸੱਠ ਪਚਵੰਜਾ। ਕਿਵੇਂ ਆਉਣ ਵਾਲੇ ਦਿਨਾਂ 'ਚ, ਪਹਿਲਾਂ ਅਸੀਂ ਵੀਡੀਓ ਬਣਾ ਕੇ ਦੱਸਿਆ ਸੀ ਵੀ ਹੋਮ ਡਿਲੀਵਰੀ ਵੀ ਕਰਿਆ ਕਰਾਂਗੇ, ਕਿਉਂ ਕਾਫੀ ਭਰਾ ਬੜਾ ਨੇੜੇ ਆਇਆ, ਕਾਫੀ ਭਰਾ ਕੈਨੇਡਾ 'ਚ ਬੈਠੇ ਆ ਭਰਾਵੋ, ਕੋਈ ਅਮਰੀਕਾ 'ਚ ਬੈਠਾ ਹੈਗਾ, ਦੂਰੋਂ ਅਕਸਰ ਫੋਨ ਆਉਂਦੇ ਰਹਿੰਦੇ ਆ ਵੀ ਵੀ ਬਾਈ ਅਸੀਂ ਫੋਨ ਤੇ ਹੀ ਸੌਦੇ ਹੁੰਦੇ ਆ। ਕਿ ਬਾਈਆਂ ਨਾਲ ਵੀ ਫੋਨ ਤੇ ਸੌਦਾ ਹੋਇਆ ਅੱਜ। ਸੱਠ ਪਚਵੰਜਾ ਟਰੈਕਟਰ ਇਹਨਾਂ ਨੂੰ ਬਾਈਆਂ ਨੂੰ ਦਿੱਤਾ ਗਾ ਤੇ ਇੱਧਰ ਆਹ ਫਾਰਮ ਪੰਤਾਲੀ ਇਹਨਾਂ ਤੋਂ ਟਰੈਕਟਰ ਵਿੱਚ ਕੱਟਿਆ ਗਿਆ, ਇਹ ਟਰੈਕਟਰ ਵਿੱਚ ਕੱਟਿਆ ਗਿਆ। ਅਸੀਂ ਮਾਨਸਾ ਕੈਂਚੀਆਂ ਤੇ ਖੜੇ ਆ, ਇੱਥੇ ਆ ਕੇ ਟਰੈਕਟਰਾਂ ਨੂੰ ਡਰਿਬਲ ਕੀਤਾ ਗਿਆ। ਕਾਫੀ ਭਰਾ ਪੁੱਛਦੇ ਰਹਿੰਦੇ ਕਿਵੇਂ ਬਾਹਰੋਂ ਬਈ ਟਰੈਕਟਰ ਪਹੁੰਚ ਕਰ ਦਿਆਂਗੇ, ਬਿਲਕੁਲ ਪਹੁੰਚ ਕਰ ਦਿਆਂਗੇ ਭਰਾਵੋ। ਕਈ ਵਾਰ ਬੰਦੇ ਬਾਹਰਲੇ ਕੰਟਰੀਆਂ 'ਚ ਬੈਠੇ ਆ, ਕਾਫੀ ਭਰਾ ਮੇਰੇ ਨਾਲ ਜੁੜੇ ਆ। ਉਸ ਤੁਸੀਂ ਵੀ ਵੜੈਚ ਟਰੈਕਟਰ ਨਾਲ ਸੰਪਰਕ ਕਰ ਸਕਦੇ ਹੋ ਆਸਾਨ ਕਿਸ਼ਤਾਂ ਤੇ। ਸਾਰੇ ਟਰੈਕਟਰ ਆਸਾਨ ਕਿਸ਼ਤਾਂ ਤੇ ਖਰੀਦ ਸਕਦੇ ਹੋ। ਬਾਈ ਯਾਰ ਕਿਤੇ ਨਗਦ ਲੈ ਕੇ ਗਏ ਸਾਥੋਂ, ਆਸਾਨ ਕਿਸ਼ਤਾਂ ਤੇ ਵੀ ਟਰੈਕਟਰ ਖਰੀਦ ਸਕਦੇ ਹੋ। ਕਿਵੇਂ ਲੱਗਿਆ ਬਾਈ ਜੀ ਸਾਡੇ ਕੋਲ ਆ ਕੇ?
ਬਹੁਤ ਵਧੀਆ ਜੀ, ਵਧੀਆ।
ਬਹੁਤ ਵਧੀਆ ਲੱਗਿਆ ਜੀ।
ਅੱਛਾ, ਕਿਵੇਂ ਫੋਨ ਤੇ ਗੱਲ ਗੁੱਲ ਕਰੀ,
ਹਾਂ ਜੀ।
ਹਾਂਜੀ ਹਾਂਜੀ, ਬਹੁਤ ਵਧੀਆ।
ਸਾਡਾ ਕਿਵੇਂ ਲੱਗਿਆ ਸਿਸਟਮ ਤੁਹਾਨੂੰ?
ਵਧੀਆ ਲੱਗਿਆ ਜੀ ਐਨ।
ਉਹ ਐਨ ਸਹੀ ਲੱਗਿਆ ਜੀ, ਕਿਵੇਂ ਫੋਨ ਤੇ ਆਇਆ ਉਤਰੀ ਸਹੀ ਸੀ।
ਉਵੇਂ ਖੜੇ ਕੋਟੇ ਉਤਰਿਆ ਨਾ,
ਹਾਂਜੀ
ਹਾਂ ਜੀ, ਹਾਂ, ਸਾਰਾ
ਕੋਈ ਫਰਕ ਤਾਂ ਨਹੀਂ ਪਿਆ ਗੱਲ 'ਚ?
ਹਾਂਜੀ ਹਾਂ।
ਨਾ ਕੋਈ ਫਰਕ ਨਹੀਂ।
ਖੁਸ਼ ਹੋ ਪੂਰੇ?
ਹਾਂ ਜੀ, ਖੁਸ਼
ਅੱਛਾ, ਇਹ ਕਿੱਦੇ ਦੇਖ ਕੇ ਗਏ ਸੀਗੇ ਤੁਸੀਂ ਪਹਿਲਾਂ?
ਸੀ ਹੋ ਗਏ ਹੋਣੇ ਜੀ ਵੀਹ ਦਿਨ ਹੋ ਗਏ।
ਵੀਹ ਪੱਚੀ ਦਿਨ ਹੋ ਗਏ ਤੇ ਦੇਖ ਕੇ ਗਏ ਸੀ। ਤੁਰ ਲੰਘਦੇ ਟੱਪਦੇ ਬਾਈ ਆਏ ਸੀਗੇ ਤੇ ਕੁਦਰਤੀ ਸਾਡਾ ਫੋਨ ਤੇ ਸੌਦਾ ਬਣ ਗਿਆ। ਬਾਈ ਵਰਗੇ ਵੀ ਪੂਰੇ ਖੁਸ਼ ਆ ਤੇ ਅਸੀਂ ਵੀ ਖੁਸ਼ ਆ, ਕਿਉਂ ਬਹੁਤ ਹੀ ਵਧੀਆ ਸੁਭਾਅ ਦੇ ਬੰਦੇ ਆ ਬਾਈ, ਪਿੰਡ ਦੇ ਪੰਚਾਇਤ ਮੈਂਬਰ ਆ ਪਿਛਲੇ ਪੰਦਰਾਂ ਸਾਲਾਂ ਤੋਂ। ਬਹੁਤ ਵਧੀਆ ਲੱਗਿਆ ਜਦੋਂ ਬਾਈਆਂ ਨੂੰ ਮਿਲੇ ਆ ਕੇ। ਪਹਿਲਾਂ ਤਾਂ ਪਹਿਲੀ ਵਾਰ ਹੀ ਮਿਲਿਆ, ਕੋਈ ਲੱਗਦਾ ਝਾਕਾ ਹੁੰਦਾ ਹੀ ਆ ਵੀ ਕਿਸ ਤਰ੍ਹਾਂ ਦੇ ਬੰਦੇ ਹੋਣਗੇ। ਇੱਥੇ ਆ ਕੇ ਪਤਾ ਲੱਗਿਆ ਵੀ ਵਧੀਆ ਬੰਦੇ ਹੋ। ਪਹਿਲਾਂ ਸਾਨੂੰ ਵੀ ਲੱਗਦਾ ਸੀ ਵੀ ਕਿਸ ਤਰ੍ਹਾਂ ਦੇ ਬੰਦੇ ਹੋਣਗੇ, ਹਨਾ, ਕਿਹੜਾ ਲੱਗਦੀ ਹੈ ਨਾ।
ਹਾਂਜੀ ਹਾਂਜੀ ਹਾਂ, ਲੱਗਦੀ।
ਹਾਂ, ਤੇ ਆਹ ਟਰੈਕਟਰ ਇਹਨਾਂ ਨੂੰ ਦਿੱਤਾ ਗਿਆ ਤੇ ਜਰੂਰ ਬਾਈਆਂ ਨੂੰ ਵਧਾਈਆਂ ਦਿਓ। ਸੱਠ ਪਚਵੰਜਾ, ਸੱਠ ਪਚਵੰਜਾ ਟਰੈਕਟਰ ਦਿੱਤਾ ਗਿਆ ਤੇ ਆਹ ਫਾਰਮ ਟਰੈਕ ਪੰਤਾਲੀ, ਫਾਰਮ ਟਰੈਕ ਪੰਤਾਲੀ ਇਹਨਾਂ ਤੋਂ ਕੱਟਿਆ ਭਰਾਵੋ। ਕਿਸੇ ਭਰਾ ਨੇ ਇਹ ਲੈਣਾ ਹੋਵੇ ਫਾਰਮ ਟਰੈਕ ਪੰਤਾਲੀ ਤਾਂ ਸਾਡੇ ਨਾਲ ਸੰਪਰਕ ਕਰ ਲਿਓ। ਆਹ ਸੱਠ ਪਚਵੰਜਾ, ਸੱਠ ਪਚਵੰਜਾ ਇਹਨਾਂ ਨੂੰ ਦਿੱਤਾ ਗਾ। ਟੀ ਟਵੰਟੀ, ਟੀ ਟਵੰਟੀ ਝੋਟਾ ਗੇਅਰ ਵਾਲਾ ਟਰੈਕਟਰ ਦਿੱਤਾ ਭਰਾਵੋ। ਸਾਡੇ ਕੋਲੇ ਇਹਦੇ ਨਾਲ ਦੇ ਚਾਰ ਪੀਸ ਆ, ਤਿੰਨ ਪੀਸ ਸਾਡੇ ਕੋਲੇ ਹੋਰ ਖੜੇ ਆ। ਅਠਾਰਾਂ ਮਾਡਲ ਖੜਾ ਗਾ, ਚੌਦਾਂ ਮਾਡਲ ਦੋ ਖੜੇ ਆ। ਆਹ ਟਰੈਕਟਰ ਇਹ ਲੈ ਕੇ ਚੱਲਿਆ ਬਾਈ ਵਰਗੇ। ਬਾਈ ਦਾ ਪਿੰਡ ਕਿਹੜਾ ਤੁਹਾਡਾ? ਖਿੱਲਣ। ਬਾਈ ਰਿਸ਼ਤੇਦਾਰ ਇਹਨਾਂ ਦੇ ਖਿੱਲਣ ਪਿੰਡ। ਸੱਠ ਪਚਵੰਜਾ ਚੱਲਿਆਗਾ। ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤਾਂ ਵੜੈਚ ਟਰੈਕਟਰ ਜੋ ਇਹੋ ਜਿਹੇ ਟਰੈਕਟਰ ਹੋਰ ਵੀ ਖਰੀਦ ਕੇ ਲਿਜਾ ਸਕਦੇ ਹੋ। ਸੱਠ ਪਚਵੰਜਾ ਬਹੁਤ ਵਧੀਆ ਟਰੈਕਟਰ ਚੱਲਿਆਗਾ, ਝੋਟਾ ਗੇਅਰ ਵਾਲਾ। ਕਿਸੇ ਭਰਾ ਨੇ ਕੋਈ ਟਰੈਕਟਰ ਖਰੀਦਣਾ ਤਾਂ ਵੜੈਚ ਟਰੈਕਟਰ ਨਾਲ ਜਲਦੀ ਸੰਪਰਕ ਕਰ ਲਓ। ਵੀਡੀਓ ਨੂੰ ਅੱਗੇ ਸਾਂਝਾ ਕਰ ਦਿਓ ਤੇ ਸ਼ੇਅਰ ਕਰੋ। ਧੰਨਵਾਦ, ਦਿਓ ਵਧਾਈਆਂ ਬਾਈਆਂ ਨੂੰ।